ਲੁਧਿਆਣਾ ਵਾਸੀਆਂ ਨੂੰ ਕਹਿੰਦੇ ਆ ਵੀ ਬਹੁਤ ਇੰਪੋਰਟੈਂਟ ਇਲੈਕਸ਼ਨ ਹੈ। ਸਾਰੇ ਵਾਸੀ ਜਿੱਥੇ ਜਿੱਥੇ ਉਹਨਾਂ ਦਾ ਲੁਧਿਆਣਾ ਵੈਸਟ 'ਚ ਕੋਈ ਰਿਲੇਸ਼ਨ ਹੈ, ਤੇ ਇਸ ਇਲੈਕਸ਼ਨ ਦੇ ਵਿੱਚ ਜਿਹੜੇ ਸੰਜੀਦਾ ਮੁੱਦੇ ਹੈ ਪੰਜਾਬ ਨਾਲ ਰਿਲੇਟਡ ਨੇ, ਜਿਹਦੇ 'ਚ ਸਾਡਾ ਲਾਅ ਐਂਡ ਆਰਡਰ ਹੈ, ਜਿਹਦੇ 'ਚ ਸਾਡਾ ਇੱਥੇ ਡਰੱਗ ਹੈ, ਇੱਥੇ ਇੱਥੇ ਸਾਰੇ ਸਾਰੇ ਦੇ ਸਾਰੇ ਮਹਿਕਮਿਆਂ ਦੀ ਕਾਰਗੁਜ਼ਾਰੀ ਬਦਹਾਲੀ ਹੈ, ਉਹਦੇ 'ਤੇ ਜਦੋਂ ਤੁਸੀਂ ਫੈਸਲਾ ਕਰਨਾ ਆ ਤਾਂ ਉਹ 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 ਜ਼ਰੂਰੀ ਹੈ ਵੀ ਬੜੀ ਸੋਚ ਸਮਝ ਕੇ ਫੈਸਲਾ ਕੀਤਾ ਜਾਵੇ। ਇਸ ਇਸ ਸਾਰੇ ਦੇ ਜ਼ਿੰਮੇਵਾਰ ਉਹ ਲੋਕ ਨੇ ਜਿਨ੍ਹਾਂ ਨੇ ਇੱਥੋਂ ਤੁਸੀਂ ਜਿਤਾ ਕੇ ਭੇਜਿਆ ਤੇ ਉੱਥੇ ਜਾ ਕੇ ਸਰੈਂਡਰ ਕਰ ਗਏ, ਤੇ ਬਾਹਰਲੇ ਲੋਕਾਂ ਨੂੰ ਕੋਈ ਪੰਜਾਬ ਦੇ ਇਸ਼ੂਆਂ ਦਾ ਹੀ ਮਤਲਬ ਨਹੀਂ। ਅੱਜ ਉਹ ਇਸ ਸੂਬੇ ਦੀ ਸਰਕਾਰ ਚਲਾ ਰਹੇ ਨੇ ਤੇ ਉਹਨਾਂ ਦਾ ਏਜੰਡਾ ਬਿਲਕੁਲ ਪੰਜਾਬ ਦੀ ਕੋਈ ਬਿਹਤਰੀ ਹੈ ਨਹੀਂ। ਸਰਕਾਰ ਦਾ ਖਜ਼ਾਨਾ ਖਾਲੀ ਹੋ ਗਿਆ ਤੇ ਕਹਿੰਦੇ ਭਰਿਆ ਹੋਇਆ, ਦੇਣ ਨੂੰ ਤਨਖਾਹਾਂ ਹੈ ਨਹੀਂ ਤੇ ਉਡਾਈ ਇਹ ਹੈਲੀਕਾਪਟਰ ਫਿਰਦੇ ਆ, ਤੇ ਉਹ ਹੈਲੀਕਾਪਟਰ ਉਹਨਾਂ ਨੂੰ ਦਿੱਤਾ ਹੋਇਆ ਜਿਹੜੇ ਬੇਕਾਰ ਹੋ ਗਏ, ਤੇ ਇੱਥੋਂ ਦੀ ਫਿਰ ਪੰਜਾਬ ਵਿੱਚ ਰਾਜ ਕਰਨਾ ਚਾਹੁੰਦੇ ਆ ਇਸ ਇਲੈਕਸ਼ਨ ਦੇ ਜ਼ਰੀਏ। ਲੋਕ ਬੜੇ ਸਿਆਣੇ ਆ।
ਇਲੈਕਸ਼ਨ ਰਾਜ ਸਭਾ ਦੀ ਕੁਰਸੀ ਦੀ ਲੜਾਈ ਹੈ।
ਹਾਂ, ਇਹ ਤਾਂ ਸਭ ਨੂੰ ਪਤਾ ਆ, ਇਹ ਤਾਂ ਸਭ ਨੂੰ ਪਤਾ ਆ ਵੀ ਇਹ ਇਲੈਕਸ਼ਨ ਕਾਹਨੂੰ ਹੋਏ, ਕਿਉਂ ਟਿਕਟ ਦਿੱਤੀ ਗਈ ਇੱਕ ਰਾਜ ਸਭਾ ਮੈਂਬਰ ਨੂੰ। ਅਗਰ ਰਾਜ ਸਭਾ ਮੈਂਬਰ ਇੰਨੇ ਹੀ ਪਾਰਟੀ ਦੇ ਲਈ ਸੰਜੀਦਾ ਸੀਗੇ ਔਰ ਪਾਰਟੀ ਪ੍ਰਧਾਨ ਨੂੰ ਪਹਿਲਾਂ ਹੀ ਅਸਤੀਫਾ ਦੇ ਦਿੰਦੇ। ਮੈਂ ਤਾਂ ਉਦੋਂ ਵੀ ਕਿਹਾ ਸੀਗਾ, ਚੈਲੰਜ ਕੀਤਾ ਸੀ ਵੀ ਇਲੈਕਸ਼ਨ ਅਸਤੀਫਾ ਦੇ ਕੇ ਲੜੋ ਭਾਈ ਸਾਹਿਬ। ਮੈਂ ਐਮਪੀ ਸਾਹਿਬ ਦੇ ਬਾਰੇ ਕੁਝ ਨਹੀਂ ਕਹਿਣਾ, ਮੈਂ ਤਾਂ ਹਾਲਾਤਾਂ ਬਾਰੇ ਕਹਿਣਾ ਵੀ ਇਹਨਾਂ ਹਾਲਾਤਾਂ ਦੇ ਵਿੱਚ ਵੋਟ ਕਿਹਨੂੰ ਪਾਣੀ ਚਾਹੀਦੀ ਹੈ, ਇਹ ਲੋਕ ਫੈਸਲਾ ਕਰਨ। ਲੋਕ ਫੈਸਲਾ ਕਰਨ ਵੀ ਆਉਣ ਵਾਲੇ ਟਾਈਮ 'ਚ ਡੇਢ ਸਾਲ ਸਰਕਾਰ ਦਾ ਰਹਿ ਗਿਆ, ਡੇਢ ਜਾਂ ਪੌਣੇ ਦੋ ਸਾਲ, ਉਹਦੇ 'ਚ ਸਰਕਾਰ ਨਾਲ ਲੜਨਾ ਕਿਹਨੇ ਹੈ, ਕਿਹੜਾ
ਵਿਕਾਸ ਹੋ ਸਕਦਾ? ਹੁਣ ਇਹ ਕਹਿੰਦੇ ਆ ਵੱਡਾ
ਕੋਈ ਵਿਕਾਸ ਵਕੂਸ ਦਾ ਨਾਮ ਇਹਨਾਂ ਦੀ ਡਿਕਸ਼ਨਰੀ 'ਚ ਲਫ਼ਜ਼ ਹੀ ਹੈ ਨਹੀਂ। ਇਹ ਤਾਂ ਸਿਰਫ ਲੋਕਾਂ ਨੂੰ ਲੁਭਾਉਣ ਲਈ ਉਹ ਲਿਖਦੇ ਆ ਜਦੋਂ ਕੋਈ ਇਲੈਕਸ਼ਨ ਆਉਂਦਾ। ਨਹੀਂ, ਕਿਹੜਾ ਸਵਾ ਤਿੰਨ ਸਾਲ 'ਚ ਇੱਟ ਨਹੀਂ ਲੱਗੀ ਆ? ਹੁਣੇ ਹੀ ਮਸ਼ੀਨਾਂ ਜੀਆਂ ਕਿਉਂ ਮਹੀਨੇ ਡੇਢ ਤੋਂ ਇੱਧਰ ਫਿਰਦੀਆਂ? ਜਾਂ ਤਾਂ ਇਹ ਲੈ ਕੇ ਆਉਣ ਨਾ ਵੀ ਅਸੀਂ ਸਵਾ ਤਿੰਨ ਸਾਲ 'ਚ ਆਹ ਕੰਮ ਕਰਿਆ, ਉਹ ਤਾਂ ਕੀਤਾ ਕੁਝ ਨਹੀਂ, ਤੇ ਲਿਖਦੇ ਉੱਥੇ ਆ ਵੀ ਗੁੱਸਾ ਹੰਕਾਰ, ਉਹ ਤਾਂ ਮੈਨੂੰ ਅਟੈਕ ਕਰਦੇ ਆ। ਤੁਹਾਨੂੰ ਮੈਨੂੰ ਸਵਾਲ ਕਰਨੇ ਨਹੀਂ ਬਣਦੇ, ਸਵਾਲ ਉੱਧਰ ਹੈ, ਜਵਾਬ ਉਹਨਾਂ ਨੇ ਦੇਣੇ ਹੈ ਵੀ ਅੱਜ ਕੀ ਹਾਲਾਤ ਹੈ ਪੰਜਾਬ ਦਾ, ਲੁਧਿਆਣੇ ਦਾ, ਇੱਥੇ ਦੇ ਲਾਅ ਐਂਡ ਆਰਡਰ the ਕੀ ਸਿਚੁਏਸ਼ਨ ਹੈ, ਤੁਹਾਡੇ ਮਹਿਕਮੇ ਕਿਉਂ ਸਾਰੇ ਬੰਦ ਪਏ ਆ, ਡੀਟੀਓ ਦਫ਼ਤਰ ਛੇ ਮਹੀਨੇ ਤੋਂ ਨਹੀਂ ਚੱਲਦਾ, ਕਿਸੇ ਦਾ ਲਾਇਸੈਂਸ ਨਹੀਂ ਰੀਨਿਊ ਹੁੰਦਾ, ਕਿਸੇ ਨੂੰ ਆਰਸੀ ਗੱਡੀਆਂ ਦੀ ਛੇ ਛੇ ਮਹੀਨੇ ਨਹੀਂ ਮਿਲਦੀ। ਇਹ ਜਵਾਬ ਉੱਧਰ ਨੇ। ਤੁਹਾਡੀਆਂ ਕਾਰਪੋਰੇਸ਼ਨਾਂ ਦਾ ਭੱਠਾ ਬਹਿ ਗਿਆ, ਤੁਹਾਡੇ ਪਟਵਾਰਖਾਨੇ ਤਹਿਸੀਲਾਂ ਬੰਦ ਪਈਆਂ, ਕਦੀ ਕਹਿ ਦਿੰਦੇ ਤਹਿਸੀਲਦਾਰ ਇੱਧਰ ਉੱਧਰ ਕਰ ਦਿਆਂਗੇ, ਨੌਕਰੀ ਉਹ ਕੱਢ ਦਿਆਂਗੇ, ਇਹ ਕਰ ਦਿਆਂਗੇ, ਸਾਰੀਆਂ ਗੱਲਾਂ ਹੁੰਦਾ ਹੁੰਦਾ ਕੁਝ ਨਹੀਂ ਹੈ। ਚੋਰ ਬਜ਼ਾਰੀ ਆਪ ਕਰਦੇ ਆ ਤੇ ਫਿਰ ਅਫਸਰਾਂ ਦੇ ਦੁਆਲੇ ਹੋ ਜਾਂਦੇ ਆ।
ਲੱਗਦਾ ਵੋਟਰ ਸਮਝਦਾਰ ਹੈ ਇਸ
ਵੋਟਰ ਬਹੁਤ ਸਮਝਦਾਰ ਹੈ, ਕਿਉਂ ਹੱਥਾਂ ਪੈਰਾਂ ਦੀ ਪਈ ਹੈ।